ਜੀ ਇਹ ਗੱਲ ਹੋਈ ਹੈਗੀ, ਉਹਦਾ ਨਿਮੇੜਾ ਹੋਣ ਵਾਲਾ ਸੀਗਾ।
ਹੂੰ।
ਪੰਚਾਇਤ ਕੋਲੇ ਅਸੀਂ ਬੰਦਿਆਂ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸਰਾਜ।
ਹੂੰ। ਹੂੰ।
ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ, ਉਹ ਕਹਿੰਦਾ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਤਕਰੀਬਨ ਕਈ ਵਾਰ ਹਿੱਲੇ ਹੋ ਗਏ ਸੀਗੇ।
ਹੂੰ।
ਪਹਿਲਾਂ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾੜ।
ਕਿਹਨੇ? ਇਹਨੇ ਘਰ ਵਾਲੀ ਨੇ?
ਇਹਨੇ ਘਰ ਵਾਲੀ ਨੇ, ਜਿਹੜੀ ਉਹਦੇ ਘਰ ਵਾਲੀ ਰਾਣੀ ਕੌਰ ਆ, ਤੇ ਉਹਦੇ ਟਾਂਕੇ ਲੱਗੇ ਹੋਏ ਨੇ, ਉਹਦੀਆਂ ਤਸਵੀਰਾਂ ਪਈਆਂ ਨੇ ਜੀ ਸਾਡੇ ਕੋਲੇ, ਵੀਡੀਓ ਪਈ ਆ, ਅਸੀਂ ਉਹ ਦਿਖਾਵਾਂਗੇ, ਇਹਦੇ ਨਾਲ ਆ ਦਿਓ ਤੁਸੀਂ।
ਹੂੰ। ਇਹ ਕਿਉਂ ਮਾਰਦੀ ਸੀ ਇਹਨੂੰ?
ਮਾਰਦੀ ਤਾਂ ਇਹ ਸੀਗੀ ਜੀ ਬਿਨਾਂ ਮਤਲਬ ਤੋਂ। ਕਈ ਵਾਰੀ ਕਹਿ ਦਿੰਦੀ ਹਾਂ ਮੈਨੂੰ ਖਰਚਾ ਘੱਟ ਦਿੱਤਾ, ਤੇ ਉਹ ਖਰਚਾ ਵੀ ਦਿੰਦਾ, ਮੋਟਰ ਲਵਾਈ, ਭੱਠੇ ਤੋਂ ਪੈਸੇ ਫੜ ਲਏ। ਜਦੋਂ ਇੱਕ ਵਾਰੀ ਉਹਨੇ ਲੱਖ ਰੁਪਈਆ ਫੜੇ ਲਿਆ ਕਿਤੋਂ, ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ।
ਹੂੰ।
ਉਹ ਕਹਿੰਦਾ ਪਹਿਲਾਂ ਹੀ ਪੈਸੇ ਪੂਰੇ ਕਰੋ।
ਹੂੰ। ਹੂੰ, ਉਹ ਤਾਂ ਕਹੂਗਾ ਹੀ।
ਤੇ ਦੁਬਾਰਾ ਜੀ ਉਸ ਤੋਂ ਬਾਅਦ ਉਹ ਕਹਿੰਦੀ ਖਰਚਾ ਲਿਆ, ਉਹਦੇ ਪਿੱਛੇ ਲੜਾਈ।
ਕੰਮ ਕੀ ਕਰਦਾ ਸੀ ਆਤਮਾ? ਕੰਮ ਕੀ ਕਰਦਾ ਸੀ?
ਉਹ ਟਰੈਕਟਰ ਚਲਾਉਂਦਾ ਜੀ ਭੱਠੇ ਤੇ, ਮਜ਼ਦੂਰੀ ਕਰਦਾ ਸੀਗਾ।
ਭੱਠੇ ਦੇ ਕੰਮ। ਹੂੰ। ਇਹ ਵੀ ਕੁਝ ਕੰਮ ਕਰਦੀ ਸੀ?
ਹਾਂਜੀ, ਇਹ ਰਿਕਸ਼ਾ ਚਲਾਉਂਦੀ ਹੈ ਜੀ, ਆਟੋ ਜਿਹੜਾ ਲਾਈਟ ਵਾਲਾ ਹੁੰਦਾ, ਉਹ ਚਲਾਉਂਦੀ ਹੈ ਜੀ ਇਹ।
ਇਹ ਰਿਕਸ਼ਾ। ਹੂੰ, ਸਮਾਨ। ਹੂੰ। ਰਾਤ ਕੀ ਹੋਇਆ ਫਿਰ?
ਰਾਤ ਆ ਜੀ ਬਸ ਤਕਰੀਬਨ 12 ਕੁ ਦਾ ਟਾਈਮ ਸੀ ਜੀ ਅੰਦਾਜ਼ਾ, ਫਿਰ ਮੇਰੇ ਦੇਖੀ ਨਹੀਂ ਘੜੀ।
ਹੂੰ।
ਤੇ 12 ਕੁ ਵਜੇ ਇਹਨੇ ਜਦੋਂ ਮੁੰਡਾ ਦਾ ਪਹਿਲੀ ਮੁੱਕ ਗਿਆ, ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਮਤਲਬ ਘਰੇ ਜਦੋਂ ਕਿਤੇ ਉਹ ਆਪਣੀ ਵੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਆ, ਮੈਟਰੋ ਐਂਬੂਲੈਂਸ, ਤੇ ਉਹ ਮੰਗਾ ਲਈ ਇਹਨੇ।
ਐਂਬੂਲੈਂਸ, ਹਾਂ।
ਉਹ ਮੰਗਾ ਕੇ ਅੱਗੇ ਤਾਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡ ਜਿਹਾ ਕਰਨ ਲੱਗੀ, ਬਾਹਰ ਚ ਮੰਗਾਉਂਦੀ ਸੀ, ਪਰ ਕੱਲ੍ਹ ਇਹਨੇ ਸੜਕ 'ਤੇ ਹੀ ਖਿਲਾਰਤੀ।
ਹੂੰ।
ਤੇ ਉੱਥੇ ਜਾਣੀ ਕਿ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ, ਹਾਂਜੀ ਟੀਚਰ, ਤੇ ਉਹ ਮਤਲਬ ਬਾਹਰ ਚ ਲੈ ਆਏ।
ਟੀਚਰ।
ਜਦੋਂ ਉਹਦਾ ਖੜਕਾ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ।
ਹੂੰ।
ਉਹ ਆਤਮੇ ਦੇ ਡੈਡੀ ਨੂੰ ਆਖਣ ਲੱਗੀ, ਕਹਿੰਦੀ ਦੇਖ ਤਾਂ ਲੈ ਬਾਹਰ ਖੜਕਾ ਕਾਹਦਾ ਹੋ ਰਿਹਾ।
ਹੂੰ।
ਜਦ ਦੇਖਿਆ ਵੀ ਐਂਬੂਲੈਂਸ ਦਾ ਕਿਤੇ ਕਿਉਂ ਕਿਉਂ ਕਰ ਰਹੀ ਹੈ, ਉਹਦੀ ਆਵਾਜ਼ ਵੀ ਆ ਗਈ, ਉਹ ਵੀ ਉਹਨੂੰ ਮੰਜੇ 'ਤੇ ਪਾ ਕੇ ਲਿਜਾਣ ਲੱਗੇ।
ਹੂੰ। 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 ਹੂੰ।
ਕਹਿੰਦੀ ਜਿਹੜਾ ਕੰਮ ਨਹੀਂ ਆਪਾਂ ਡਰਦੇ ਸੀ ਹੋਣਾ ਸੀ, ਉਹ ਹੋ ਗਿਆ। ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੈੱਡ ਪਿਆ ਸੀਗਾ। ਉਸ ਹਾਂਜੀ, ਨਹੀਂ ਜੀ, ਬਿਲਕੁਲ ਖਤਮ ਸੀਗਾ ਮੁੰਡਾ।
ਬੇਹੋਸ਼ ਥਾ? ਅੱਛਾ, ਖਤਮ ਹੋ ਗਿਆ ਥਾ।
ਤੇ ਉਸ ਤੋਂ ਬਾਅਦ ਜੀ,
ਤੁਹਾਨੂੰ ਸ਼ੱਕ ਹੈ ਇਹ ਵੀ ਨੇ ਮਾਰਿਆ ਕਿ ਇਸਨੇ ਮਾਰਿਆ?
ਹਾਂਜੀ, ਮਤਲਬ ਇਹਦੇ ਵਿੱਚ ਜੇ ਉਹਨੇ ਨਾ ਮਾਰਿਆ ਹੁੰਦਾ, ਜਦੋਂ ਮੁੰਡਾ ਤੜਫਦਾ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ। ਤੇ ਜੇ ਉਹ ਜਦੋਂ ਤੜਫਦਾ ਸੀ ਕਿਸੇ ਗੁਆਂਢੀ ਨੂੰ ਕਹਿੰਦੀ ਭਾਈ ਉਹ ਸੀਰੀਅਸ ਆ ਕੇਸ ਆ, ਵੀ ਆਓ ਜ਼ਿਆਦਾ ਬਿਮਾਰ ਆ, ਉਹ ਤੜਫ ਰਿਹਾ, ਆਪਾਂ ਹਸਪੀਟਲ ਲੈ ਕੇ ਚੱਲੀਏ, ਵੀ ਕਿਸੇ ਨੂੰ ਤਾਂ ਕਹਿੰਦੀ, ਕਿਸੇ ਦੀ ਤਾਂ ਮਦਦ ਲੈਂਦੀ, ਇੰਨੇ ਘਰ ਸੀ, ਕਿਸੇ ਨੂੰ ਜਗਾਉਂਦੀ। ਪਰ ਜਾਣੀ ਕਿ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਨਾ।
ਕਿਸ ਤਰ੍ਹਾਂ ਮਾਰਿਆ? ਤੁਹਾਨੂੰ ਕਿਵੇਂ ਲੱਗਦਾ ਕੀ ਮਾਰਿਆ ਇਸਨੇ?
ਦੇਖੋ ਜੀ, ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਰੱਬ ਹੀ ਜਾਣਦਾ ਜੀ, ਸਿਰਹਾਣੇ ਨਾਲ ਵੀ ਉਹਦਾ ਗਲਾ ਘੁੱਟ ਕੇ ਵੀ ਮਾਰ ਸਕਦੇ ਆ।
ਹੂੰ। ਕੋਈ ਨਿਸ਼ਾਨ ਥੇ?
ਕੋਈ ਨਿਸ਼ਾਨ ਨਹੀਂ ਸੀ ਜੀ। ਮਤਲਬ ਜਦੋਂ ਸਿਰਹਾਣੇ ਨਾਲ ਮੂੰਹ ਤੇ ਉੱਤੇ ਦੱਬ ਕੇ ਵੀ ਬੱਚਾ ਮਾਰਿਆ ਜਾ ਸਕਦਾ ਜੀ ਉਹ, ਕਿਉਂਕਿ ਉਹਦੇ ਨਾਲ ਬਣੀ ਨਹੀਂ ਅਣਬਣ ਸੀ ਪਹਿਲਾਂ ਤੋਂ। ਤਵਿਆਂ ਨਾਲ ਵੀ ਕੁੱਟਿਆ ਉਹ, ਤੇ ਉਹਦੀ ਨਾਲ ਤਸਵੀਰ ਲਾਵਾਂਗੇ, ਖੂਨ ਦੇ ਨਾਲ ਲਿਪ ਹੋਇਆ ਜੀ ਉਹ ਬਿਲਕੁਲ।
ਮਾਰਿਆ ਜੀ ਇਹਨੇ।
ਕੀ ਕੌਣ?
ਜਿਹੜੀ ਉਹਦੇ ਘਰ ਵਾਲੀ ਸੀ।
ਕੀ ਨਾਮ ਹੈ ਉਹਦਾ?
ਰਾਣੀ ਕੌਰ ਜੀ।
ਅੱਛਾ, ਕੀ ਕਾਰਨ ਹੋਇਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਮਾਰਿਆ ਇਹਨੇ?
ਕਿਸ ਤਰ੍ਹਾਂ ਮਾਰਿਆ?
ਉਹ ਕਾਰਨ ਤਾਂ ਇਹੀ ਹੈ ਜੀ, ਸੱਤ ਤਾਂ ਉਹ ਜਦੋਂ ਦੀ ਆਈ ਤੇ ਉਦੋਂ ਦੇ ਪੈਸੇ ਮੰਗ ਰਹੀ ਤੀ ਉਹ।
ਅੱਛਾ।
ਪੈਸੇ ਅਸੀਂ ਦੇ ਨਹੀਂ ਸਕੇ।
ਹੂੰ।
ਹੁਣ ਉਹ ਹੋਇਆ ਤੇ ਉਹ ਅਸੀਂ ਕਰ ਰਹੇ ਤੇ ਹੇਠ ਤਾਂ ਵੀ ਦੇ ਦਾਂਗੇ ਚੱਲ 2 ਲੱਖ ਦਾ।
ਹੂੰ।
ਅੱਜ ਹੁਣ ਚੰਦੇ ਚੜਤਾ ਔਰ ਉਹਦਾ ਉਦੋਂ ਦੀ ਕੂਕਰੀ ਤੇ ਵੀ ਮੈਂ ਤਾਂ ਮਾਰੂੰਗੀ ਇਹਨੂੰ।
ਹੂੰ। ਨਹੀਂ, ਰਾਤ ਕੀ ਰਾਤ ਕੀ ਹੋਇਆ?
ਰਾਤ ਤਾਂ ਜੀ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਇਹਨੇ ਚੋਰੀ ਚੋਰੀ ਉਹ ਐਂਬੂਲੈਂਸ ਬੁਲਾ ਲਈ।
ਅੱਛਾ।
ਜਦੋਂ ਉੱਥੇ ਧਰਨ ਲੱਗੇ ਨਾ,
ਹੂੰ।
ਉਦੋਂ ਹੀ ਪਤਾ ਲੱਗਿਆ, ਮੈਂ ਐਂਬੂਲੈਂਸ ਵਾਲਿਆਂ ਤੋਂ ਰੋਕ ਲਿਆ ਫਿਰ।
ਨਹੀਂ, ਕਿਸ ਤਰ੍ਹਾਂ ਲੱਗਿਆ ਮਾਰਿਆ, ਕਿਸ ਤਰ੍ਹਾਂ ਮਰਿਆ? ਉਹ ਕੋਈ ਨਿਸ਼ਾਨ ਨੁਸ਼ਾਨ ਹੈ ਸੱਟ ਫੱਟ ਦੇ?
ਨਾ ਜੀ, ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕੱਪੜਾ ਧਰ ਕੇ ਗਲਾ ਦੱਬਿਆ, ਕੱਪੜਾ ਧਰ ਕੇ ਗਲਾ ਦੱਬਿਆ ਉਹਦਾ।
ਹੈਂ? ਹੈਂ?